ਓਵਰਆਲ ਗੱਲ ਕਰਾਂ ਤਾਂ ਮੇਰਾ ਐਕਸਪੀਰੀਅੰਸ ਬਹੁਤ ਅੱਛਾ ਰਿਹਾ। ਜੋ ਚੀਜ਼ ਮੈਂ ਸੁਣੀ ਸੀ, ਉਸ ਤੋਂ ਉੱਪਰ ਹੀ ਪਾਇਆ ਮੈਂ। ਜੋ ਮੇਰੀ ਐਕਸਪੈਕਟੇਸ਼ਨ ਸੀਗੀ, ਸਾਰੀਆਂ ਪੂਰੀਆਂ ਹੋਈਆਂ ਔਰ ਵਨ ਗੋ ਦੇ ਵਿੱਚ ਮੇਰੀ ਫਾਈਲ ਸਕਸੈਸਫੁਲ ਰਹੀ ਤੇ ਮੇਰਾ ਵੀਜ਼ਾ ਆਇਆ, ਮੇਰੀ ਬੇਟੀ ਦਾ ਨਾਲ ਆਇਆ।
ਠੀਕ ਹੈ ਜੀ। ਮਹਿਕ ਦਾ ਵੀਜ਼ਾ ਆਇਆ 2028 ਤੱਕ, ਤੁਹਾਡਾ ਹੈਗਾ 25 ਤੱਕ ਜੀ।
ਹਾਂਜੀ।
ਤੇ ਕੰਗ੍ਰੈਚੁਲੇਸ਼ਨ ਪਹਿਲਾਂ ਤੁਹਾਨੂੰ ਦੋਹਾਂ ਨੂੰ ਇਕੱਠੇ ਜਾਣ ਦੀਆਂ, ਜਿਹੜੀ ਵੇਟ ਕਰ ਰਹੇ ਸੀਗੇ।
Thank you so much, sir. Thank you ਜੀ।
ਤੇ ਕਿੱਦਾਂ ਦਾ ਰਿਹਾ ਮੈਮ ਤੁਹਾਡਾ ਐਕਸਪੀਰੀਅੰਸ spouse open work permit ਤੇ ਬੱਚੇ ਦਾ ਨਾਲ ਜਿਹੜਾ ਤੁਹਾਡਾ ਵਿਜ਼ਟਰ ਵੀਜ਼ਾ ਆਇਆ?
ਅਗਰ ਮੈਂ ਓਵਰਆਲ ਗੱਲ ਕਰਾਂ ਤਾਂ ਮੇਰਾ ਐਕਸਪੀਰੀਅੰਸ ਬਹੁਤ ਅੱਛਾ ਰਿਹਾ। ਜਿਵੇਂ ਜੋ ਚੀਜ਼ ਮੈਂ ਸੁਣੀ ਸੀ, ਉਸ ਤੋਂ ਉੱਪਰ ਹੀ ਪਾਇਆ ਮੈਂ ਇੱਥੇ ਕੰਸਲਟ ਕਰਕੇ। ਜੋ ਮੇਰੀ ਐਕਸਪੈਕਟੇਸ਼ਨ ਸੀਗੀ, ਸਾਰੀਆਂ ਪੂਰੀਆਂ ਹੋਈਆਂ ਔਰ ਵਨ ਗੋ ਦੇ ਵਿੱਚ ਮੇਰੀ ਫਾਈਲ ਸਕਸੈਸਫੁਲ ਰਹੀ ਤੇ ਮੇਰਾ ਵੀਜ਼ਾ ਆਇਆ, ਮੇਰੀ ਬੇਟੀ ਦਾ ਨਾਲ ਆਇਆ।
ਠੀਕ ਹੈ ਜੀ। ਜੀ। ਤੇ ਤੁਹਾਡੇ ਸਪਾਊਸ ਕਿਹੜੇ ਵੀਜ਼ਾ ਉੱਥੇ ਹੈਗੇ ਨੇ ਵੀਜ਼ਾ ਤੇ?
ਇਸ ਟਾਈਮ ਸਟੱਡੀ ਪਰਮਿਟ ਤੇ ਸਰ।
ਸਟੱਡੀ ਪਰਮਿਟ ਤੇ ਨੇ।
ਹਾਂਜੀ।
ਕਿਹੜੀ ਯੂਨੀਵਰਸਿਟੀ 'ਚ ਨੇ ਉਹ?
UCW ਦੇ ਵਿੱਚ ਨੇ ਸਰ।
UCW ਦੇ ਵਿੱਚ।
ਹਾਂਜੀ।
ਕੋਰਸ ਉਹਨਾਂ ਦਾ ਕੀ ਹੈ ਜੀ?
ਉਹਨਾਂ ਦਾ MBA sir.
Master degree ਕਰ ਰਹੇ।
ਹਾਂਜੀ।
ਤੁਹਾਡਾ ਪਹਿਲਾਂ ਤੁਹਾਨੂੰ ਰੈਫਰੈਂਸ ਕਿੱਦਾਂ ਮਿਲੀ ਸੀ? ਮੈਮ ਆਏ ਸੀ ਸਾਡੇ ਕੋਲ ਪਹਿਲਾਂ, ਹਨਾ?
ਹਾਂਜੀ।
ਮੇਰੇ ਭਾਣਜੇ ਨੂੰ ਲੱਗਿਆ ਸੀ।
ਆਪਣੇ ਓਪਨ ਵਰਕ ਪਰਮਿਟ ਤੇ
ਹਰਦੀਪ। ਹਾਂਜੀ।
ਓਪਨ ਵਰਕ ਪਰਮਿਟ ਤੇ ਗਏ ਸੀ।
ਗਏ ਸੀ ਇਹਨਾਂ ਜੀ ਤੁਹਾਡੇ ਭਾਂਜੇ ਹਰਦੀਪ ਸਿੰਘ। Thank you ਜੀ।